ਕਿ ਰਾਮ ਨਾਮ ਬਿਨ ਮੁਕਤ ਨਾ, ਹਰੀ ਦੇ ਨਾਮ ਤੋਂ ਬਿਨਾ ਭਾਈ ਮੁਕਤੀ ਨਹੀਂ ਜੇ, ਮੋਕਸ਼ ਦੀ ਪ੍ਰਾਪਤੀ ਨਹੀਂ ਹੋਣੀ। ਜਬ ਹਮ ਆਏ ਜਗਤ ਮੇਂ ਜਗ ਹੰਸੇ ਹਮ ਰੋਏ, ਐਸੀ ਕਰਨੀ ਕਰ ਚਲੇ ਹਮ ਹੰਸੇ ਜਗ ਰੋਏ। ਜਿੱਦਣ ਲਿਵ ਛੁਟਕੀ ਟੁੱਟ ਜਾਂਦੀ ਨਾ, ਲਿਵ ਰੱਬ ਨਾਲੋਂ ਟੁੱਟ ਜਾਂਦੀ ਹੈ, ਫਿਰ ਅਮੋਲਕ ਜਿਹੜਾ ਸਿਮਰਨ ਹੈ ਉਹ ਟੁੱਟ ਜਾਂਦਾ ਹੈ ਤੇ ਜਗਤ ਵਿੱਚ ਜਨਮ ਹੁੰਦਾ ਹੈ। ਫਰਕ ਤੇ ਸਿਰਫ ਥੋੜਾ ਜਿਹਾ ਹੀ ਪੈਂਦਾ ਸੰਗਤ ਜੀ। ਜਿੱਦਣ ਪੁੱਠੇ ਲਟਕਦੇ ਸੀ ਉਦਣ ਮੱਤ ਸਿੱਧੀ ਸੀ, ਜਿੱਦਣ ਧਰਤੀ ਤੇ ਆ ਗਏ ਸਿਰ ਸਿੱਧਾ ਹੋ ਗਿਆ ਤੇ ਮੱਤ ਪੁੱਠੀ ਹੋ ਗਈ। ਫਰਕ ਤੇ ਇੰਨਾ ਹੀ ਹੈ। ਜਦੋਂ ਮੱਤ ਸਿੱਧੀ ਸੀ ਉਦੋਂ ਕੀ ਸੀ? ਉਦੋਂ ਹਰ ਸਮੇਂ ਵਾਹਿਗੁਰੂ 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 ਵਾਹਿਗੁਰੂ। ਉਦੋਂ ਮੱਤ ਸਿੱਧੀ ਸੀ ਸੰਗਤ, ਬਿਲਕੁਲ ਮੱਤ ਸਿੱਧੀ ਸੀ। ਉਦੋਂ ਰੱਬ ਨਾਲ ਪ੍ਰੀਤ ਬਣੀ ਪਈ ਸੀ, ਬੰਦਾ ਨਹੀਂ ਸੀ ਟੁੱਟਦਾ। ਤੇ ਜਿਸ ਦਿਨ ਇਸ ਜਗਤ ਵਿੱਚ ਆ ਗਿਆ, ਜਿਸ ਦਿਨ ਇਸ ਮਾਤ ਲੋਕ ਵਿੱਚ ਆਇਆ, ਲਿਵ ਛੂਟੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਮਾਇਆ ਨੇ ਇਹੋ ਜਿਹਾ ਪ੍ਰਭਾਵ ਪਾਇਆ ਕਿ ਲਿਵ ਟੁੱਟ ਗਈ ਤੇ ਜਗਤ ਦੀ ਮਾਇਆ ਛਾਇਆ ਬਣ ਗਈ। ਗੁਰੂ ਸਾਹਿਬ ਕਹਿੰਦੇ ਆ ਨਾ, ਸਭ ਜਗ ਦੇਖਿਆ ਮਾਇਆ ਛਾਇਆ। ਕਹਿੰਦੇ ਜਗਤ ਮਾਇਆ ਦੀ ਛਾਇਆ ਹੇਠ ਹੈ, ਪ੍ਰਭਾਵ ਹੇਠ ਹੈ। ਫਿਰ ਸੰਗਤ ਨੇ ਪੁੱਛਿਆ, ਮਹਾਰਾਜ ਜੀ ਕੌਣ ਪਰੇ ਨੇ? ਕਹਿੰਦੇ ਨਾਨਕ ਗੁਰਮਤਿ ਨਾਮ ਧਿਆਇਆ। ਨਾਨਕ ਜੀ ਜਿਹੜੇ ਗੁਰੂ ਦੀ ਮੱਤ ਨਾਲ ਚੱਲਦੇ ਨੇ ਉਹ ਫਿਰ ਨਾਮ ਤੇ ਆਉਂਦੇ ਨੇ, ਉਹਨਾਂ ਦਾ ਜਗਤ ਵਿੱਚ ਸਿਰ ਵੀ ਸਿੱਧਾ ਹੁੰਦਾ ਤੇ ਮੱਤ ਵੀ ਸਿੱਧੀ ਹੁੰਦੀ।